ਇਹ ਤਬਾਹੀ ਹੈ, ਤਬਾਹੀ ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ। ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ, ਪੰਜਾਬ ਨਹੀਂ ਉਜੜਨਾ, ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਧਰੈ। ਜਿਹੜੀ ਵੀ ਇਹ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਸ ਸੇਵਾ ਵਿੱਚ ਤੁਸੀਂ ਅੱਗੇ ਆਵੋ। ਜੇ ਤੁਹਾਨੂੰ ਇਦਾਂ ਲੱਗਦਾ ਹੈ ਹਾਂ ਬਈ ਇਸ ਸੇਵਾ ਵਿੱਚ ਕੋਈ ਕਮੀ ਹੈ, ਤਾਂ ਤੁਸੀਂ ਵਿਜ਼ਿਟ ਕਰੋ, ਕਿਉਂਕਿ ਅਕਲੀ ਕੀਜੈ ਦਾਨ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੁਕਮ ਹੈ। ਮੇਰਾ ਤੇ ਅੰਦਰੋਂ ਅਰਦਾਸ ਹੈ, ਗੁਰੂ ਰਾਮਦਾਸ ਪੰਜਾਬੀਆਂ ਤੇ ਤਰਸ ਕਰੋ। ਕਹਿੰਦੇ ਨੇ ਜਿਉਂ-ਜਿਉਂ ਮੰਨੂ ਵੱਢਦਾ ਦੂਨ ਸਵਾਏ ਹੋਏ, ਮੰਨੂ ਤੂੰ ਵੱਢ, ਅਸੀਂ ਦੂਨ ਸਵਾਏ ਹੋਵਾਂਗੇ। ਸਾਡੇ ਪਿੱਛੇ ਮਾਤਾ ਸਾਹਿਬ ਕੌਰ ਹੈ। ਤੇ ਸੇਵਾ ਲੈਣ ਵਾਲਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਜੇ, ਜੇ ਕੋਈ ਇਮਾਨਦਾਰੀ ਨਾਲ ਸੇਵਾ ਕਰਨ ਆਵੇ ਤੇ ਤੁਹਾਡੇ ਵਿੱਚੋਂ ਕਈ ਐਸੇ ਵੀ ਨੇ ਜਿਹੜਾ ਸੇਵਾ ਲੈਣ ਵਿੱਚ ਵੀ ਕਪਟ ਕਰਦੇ ਆ, ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ ਪੰਜਾਬੀਓ। ਇਹ ਖਿਆਲ ਕਰਿਓ ਕੋਈ ਮਿਸਯੂਜ਼ ਨਾ ਕਰੇ, ਕਿਉਂਕਿ ਗੁਰੂ ਦਾ ਦਸਵੰਧ ਹੈ, ਗੁਰੂ ਦੇ ਦਸਵੰਧ ਦੀ ਦੁਰਉਪਯੋਗ ਨਾ ਹੋਵੇ। ਕੋਈ ਸੰਕੋਚ ਨਹੀਂ ਹੈ। ਦਸ ਗੁਰਪੁਰਬ ਮਨਾਉਂਦੇ ਹੋ ਨਾ, ਦੋ ਤਿੰਨ ਨਾ ਮਨਾਵੋ, ਕੋਈ ਗੱਲ ਨਹੀਂ, ਗੁਰੂ ਖੁਸ਼ ਹੋਏਗਾ। ਪਰ ਫਿਰ ਵੀ ਮੈਂ ਬੇਨਤੀ ਕਰਾਂ ਵੀ ਦਸ ਗੁਰਪੁਰਬਾਂ ਵਿੱਚੋਂ, ਵੀਹ ਗੁਰਪੁਰਬਾਂ ਵਿੱਚੋਂ ਥੋੜੇ ਜਿਹੇ ਘਟਾ ਲਈਏ ਸਾਲ ਦੇ, ਇੱਧਰ ਪਾਸੇ ਦੇ ਦਈਏ।
ਸਰਬੱਤ ਦਾ ਭਲਾ ਕਰਨ ਵਾਲਿਓ, ਪਹਿਲੇ ਆਪਣੇ ਪ- ਪਰਿਵਾਰ ਤੋਂ, ਫਿਰ ਕੌਮ ਤੋਂ, ਫਿਰ ਸਰਬੱਤ ਤੇ ਚੱਲਾਂਗੇ। ਬਹੁਤੇ ਪਿੰਡ ਪੰਜਾਬ ਦੇ ਜਿਹੜੇ ਅਹ, ਨਹਿਰਾਂ ਦੇ ਕਿਨਾਰੇ ਕਿਨਾਰੇ ਸੀਗੇ, ਸਾਰੇ ਬਰਬਾਦ ਹੋਏ। ਪਰ ਇਹ ਜਿਹੜੀ ਸੰਸਥਾ ਸਾਨੂੰ ਅਮ, ਲੈ ਕੇ ਆਈ ਹੈ, ਜਸਵਿੰਦਰ ਸਿੰਘ ਜੀ ਕੋਹਲੀ ਜੀ ਤੇ ਪੰਜਾਬ ਪ੍ਰੋਜੈਕਟ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ, ਉਹਨਾਂ ਦੇ ਥਰੂ ਜਿਹੜੀ ਉਹਨਾਂ ਨੂੰ ਸੇਵਾ ਮਿਲੀ ਆ ਅੱਠ ਪਿੰਡਾਂ ਦੀ, ਅਸੀਂ ਵਿਜ਼ਿਟ ਕਰ ਰਹੇ ਹਾਂ। ਸਾਡੇ ਨਾਲ ਸਾਰੇ ਕੀਰਤਨੀਏ ਸਿੰਘ ਵੀ ਨੇ ਤੇ ਬਾਹਰੋਂ ਵੀ ਸੰਗਤ ਆਈ ਹੈ, ਭਾਈ ਸਾਹਿਬ ਹੋਰੀਂ ਆਏ ਨੇ। ਅਸੀਂ ਇਕੱਠੇ ਹੋ ਕੇ ਵਿਜ਼ਿਟ ਕੀਤਾ ਤੇ ਇਹ ਤਬਾਹੀ ਹੈ, ਤਬਾਹੀ ਜਿਸ ਨੂੰ ਦੇਖ ਕੇ ਮਹਿਸੂਸ ਕੀਤਾ ਜਾ ਸਕਦਾ ਹੈ, ਪਰ ਵੀਡੀਓ ਵਿੱਚ ਓਨਾ ਮਹਿਸੂਸ ਘੱਟ ਹੁੰਦਾ ਹੈ। ਅਸੀਂ ਆਏ ਹਾਂ ਤੇ ਸਾਨੂੰ ਮਹਿਸੂਸ ਹੁੰਦਾ ਵੀ ਘਰ ਵਸਾਉਣੇ ਬੜੇ ਔਖੇ ਨੇ, ਉਜੜ ਜਾਂਦੇ ਨੇ, ਮੁੜ ਕੇ ਵਸੇਵਾਂ ਬੜਾ ਔਖਾ। ਪਰ ਗੁਰੂ ਕਿਰਪਾ ਕਰਦਾ ਹੈ, ਪੰਜਾਬ ਉਜਾੜਨ ਵਾਲੇ ਉਜੜ ਜਾਂਦੇ ਨੇ, ਪੰਜਾਬ ਨਹੀਂ ਉਜੜਨਾ, ਕਿਉਂਕਿ ਇੱਥੇ ਜਿੱਥੇ ਬਾਬਾ ਪੈਰ ਧਰੈ, ਇੱਥੇ ਗੁਰੂਆਂ ਦੀ ਧਰਤੀ ਹੈ ਤੇ ਇਹਨੂੰ ਵਸਾਉਣ ਵਾਲੇ ਗੁਰੂ ਨਾਨਕ ਦੀ ਤਰਸ ਵਿੱਚ ਹੈ ਨੇ ਅਜੇ ਤੇ ਰਹਿਣਗੇ। ਅਸੀਂ ਦੇਖ ਰਹੇ ਹਾਂ ਜੋ ਇਹ ਸੇਵਾ ਕਰ ਰਹੇ ਨੇ, ਜਿਹੜੀ ਵੀ ਸੇਵਾ ਕਰ ਰਹੇ ਨੇ, ਬਹੁਤ ਪ੍ਰਕਾਰੀ ਸੇਵਾ ਹੈ। ਜਦੋਂ ਸੇਵਾ ਵਿੱਚ ਖੁੱਬਦੇ ਹਾਂ ਤੇ ਪਤਾ ਲੱਗਦਾ ਬਈ ਨਿੱਕੀਆਂ ਨਿੱਕੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਪ੍ਰੋਵਾਈਡ ਕਰਾਉਣੀਆਂ। ਔਰ ਪੱਚੀ ਪੱਚੀ ਫੁੱਟ ਪਾਣੀ ਦੇ ਵਿੱਚ, ਹੁਣ ਤਾਂ ਫੇਰ ਕਹਿੰਦੇ ਆ ਪਾਣੀ ਥੱਲੇ ਗਿਆ, ਤੇ ਉਸ ਸਮੇਂ ਅ, ਲੋੜ ਅਨੁਸਾਰ ਜਿਹੜੀਆਂ ਲੋੜੀਂਦੀਆਂ ਵਸਤੂਆਂ ਨੂੰ ਪਹੁੰਚ ਪਹੁੰਚਾ ਕਰਨਾ, ਪਹੁੰਚਦਾ ਕਰਨਾ, ਇਹ ਬੜਾ ਔਖਾ ਕੰਮ ਹੈ। ਅਸੀਂ ਮਹਿਸੂਸ ਕਰ ਰਹੇ ਹਾਂ ਪੂਰੀ ਤਰ੍ਹਾਂ ਔਰ ਸੰਗਤ ਨੂੰ ਬੇਨਤੀ ਕਰਦੇ ਹਾਂ ਸਾਰੇ ਮਿਲ ਕੇ ਕਿ ਜਿਹੜੀ ਵੀ ਇਹ ਸੇਵਾ ਕਰ ਰਹੇ ਨੇ, ਪਹਿਲਾਂ ਤਾਂ ਮੋਢੇ ਨਾਲ ਮੋਢਾ ਲਾ ਕੇ ਇਸ ਸੇਵਾ ਵਿੱਚ ਤੁਸੀਂ ਅੱਗੇ ਆਵੋ। ਜੇ ਤੁਹਾਨੂੰ ਇੱਦਾਂ ਲੱਗਦਾ ਹੈ ਹਾਂ ਬਈ ਇਸ ਸੇਵਾ ਵਿੱਚ ਕੋਈ ਕਮੀ ਹੈ, ਤਾਂ ਤੁਸੀਂ ਵਿਜ਼ਿਟ ਕਰੋ, ਕਿਉਂਕਿ ਅਕਲੀ ਕੀਜੈ ਦਾਨ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਹੁਕਮ ਹੈ। ਜੇ ਤੈਨੂੰ ਮਾੜਾ ਜਿਹਾ ਵੀ ਇੱਦਾਂ ਮਹਿਸੂਸ ਹੁੰਦਾ ਨਾ ਬਈ ਇਸ ਸੇਵਾ ਵਿੱਚ ਹੁਣ ਅਸੀਂ ਆਏ ਹਾਂ ਨਾ, ਅਸੀਂ ਦੇਖ ਰਹੇ ਹਾਂ ਤੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਬਈ ਤੁਸੀਂ ਵੀ ਆ ਕੇ ਦੇਖੋ, ਬੜਾ ਮਹਿਸੂਸ ਹੁੰਦਾ। ਅਸੀਂ ਪਹਿਲਾਂ ਵੀ ਭੋਗ ਚੁੱਕੇ ਹਾਂ ਬਹੁਤ ਕੁਛ ਤੇ ਸਾਡਾ ਬਚਪਨਾ ਉਹ ਸਭ ਕੁਝ ਦੇਖ ਚੁੱਕਾ ਹੈ। ਤੇ ਆਉਣ ਵਾਲੀ ਪਨੀਰੀ ਨੂੰ ਅਸੀਂ ਜਦੋਂ ਨਿੱਕੇ ਨਿੱਕੇ ਬੱਚੇ ਦੇਖਦੇ ਹਾਂ, ਇਹਨਾਂ ਵੀ ਇੱਕ ਵਾਰੀ ਉਜਾੜਾ ਦੇਖਿਆ ਆਪਣਾ। ਤੇ ਮੇਰਾ ਤੇ ਅੰਦਰੋਂ ਅਰਦਾਸ ਹੈ, ਗੁਰੂ ਰਾਮਦਾਸ ਪੰਜਾਬੀਆਂ ਤੇ ਤਰਸ ਕਰੋ। ਇਹ ਮੁੜ ਕੇ ਕਹਿੰਦੇ ਨੇ ਜਿਉਂ-ਜਿਉਂ ਮੰਨੂ ਵੱਢਦਾ ਦੂਣ ਸਵਾਏ ਹੋਏ, ਮੰਨੂ ਤੂੰ ਵੱਢ, ਅਸੀਂ ਦੂਣ ਸਵਾਏ ਹੋਵਾਂਗੇ। ਸਾਡੇ ਪਿੱਛੇ ਮਾਤਾ ਸਾਹਿਬ ਕੌਰ ਹੈ।
ਲੋਕਾਂ ਨਾਲ ਗੱਲਬਾਤ ਹੋਈ ਆ ਤਾਂ ਕਿੱਦਾਂ ਦਾ ਦਰਦ ਜਿਹੜਾ ਲੋਕਾਂ ਨੇ ਬਿਆਨ ਕੀਤਾ?
ਦਰਦ ਹੁਣ ਤੁਹਾਨੂੰ ਪਤਾ, ਕਈਆਂ ਦੇ ਜੀ ਚਲੇ ਗਏ, ਕਈਆਂ ਦੇ ਘਰਾਂ ਤੋਂ ਪਸ਼ੂ ਚਲੇ ਗਏ, ਕਈਆਂ ਦਾ ਸਭ ਕੁਝ ਉਜੜ ਗਿਆ, ਮਕਾਨ ਉਜੜ ਗਏ, ਬੱਚਿਆਂ ਦੀਆਂ ਫੀਸਾਂ ਨਹੀਂ ਨੇ। ਤੇ ਮੈਂ ਇਹ ਵੀ ਬੇਨਤੀ ਨਾਲ ਨਾਲ ਕਰਾਂਗਾ, ਸੇਵਾ ਕਰਨ ਵਾਲੇ ਬਹੁਤ ਦੇਖੋ ਤਤਪਰ ਨੇ, ਮਹੀਨਾ ਮਹੀਨਾ ਸਵਾ ਸਵਾ ਮਹੀਨਾ ਕਹਿੰਦੇ ਨੇ ਅਸੀਂ ਇੱਥੇ ਹਾਂ। ਤੇ ਸੇਵਾ ਲੈਣ ਵਾਲਿਆਂ ਨੂੰ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਜੇ, ਜੇ ਕੋਈ ਇਮਾਨਦਾਰੀ ਨਾਲ ਸੇਵਾ ਕਰਨ ਆਵੇ ਤੇ ਤੁਹਾਡੇ ਵਿੱਚੋਂ ਕਈ ਐਸੇ ਵੀ ਨੇ ਜਿਹੜਾ ਸੇਵਾ ਲੈਣ ਵਿੱਚ ਵੀ ਕਪਟ ਕਰਦੇ ਆ, ਉਹ ਵੀ ਚੀਜ਼ ਨਹੀਂ ਹੋਣੀ ਚਾਹੀਦੀ। ਪੰਜਾਬੀਓ, ਹੱਥ ਜੋੜ ਕੇ ਬੇਨਤੀ ਜੇ, ਸੇਵਾਦਾਰ ਤੁਹਾਡੇ ਕੋਲ ਪਹੁੰਚ ਰਹੇ ਨੇ, ਸੰਗਤ ਸੇਵਾ ਕਰਨਾ ਵੀ ਚਾਹੁੰਦੀ ਔਰ ਕਰ ਵੀ ਰਹੀ ਹੈ, ਪਰ ਤੁਸੀਂ ਆਪਣੇ ਪਿੰਡਾਂ ਵਿੱਚ ਇਹ ਖਿਆਲ ਕਰਿਓ ਕੋਈ ਮਿਸਯੂਜ਼ ਨਾ ਕਰੇ, ਕਿਉਂਕਿ ਗੁਰੂ ਦਾ ਦਸਵੰਧ ਹੈ, ਗੁਰੂ ਦੇ ਦਸਵੰਧ ਦੀ ਦੁਰਉਪਯੋਗ ਨਾ ਹੋਵੇ। ਤੇ ਪਤਵੰਤੇ ਸੱਜਣ ਜਿਹੜੇ ਪਿੰਡਾਂ ਦੇ ਨੇ, ਗੁਰੂ ਦੀ ਭੈ ਭਾਵਨੀ ਨੂੰ ਮਹਿਸੂਸ ਕਰਦੇ ਹਾਂ ਕਿ ਮਰ ਜਾਣਾ ਅਸੀਂ, ਕੋਈ ਕਪਟ ਕਰਾਂਗੇ ਤੇ ਸਾਡੇ ਨਾਲ ਜਾਏਗਾ। ਫਿਰ ਕੁੱਲ ਕੁੱਲਾਂ ਡੁੱਬ ਜਾਂਦੀਆਂ ਜੇ ਕੋਈ ਪੂਜਾ ਧਾਨ ਅਗਰ ਮਿਸਯੂਜ਼ ਕਰੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਸੇਵਾ ਆ ਰਹੀ ਹੈ ਪਿੰਡਾਂ ਦੇ ਵਿੱਚ, ਪਤਵੰਤੇ ਸੱਜਣ ਅੱਗੇ ਆ ਕੇ ਉਸ ਸੇਵਾ ਨੂੰ ਜਾਇਜ਼ ਜਿੱਥੇ ਜਿੱਥੇ ਜਾਣੀ ਹੈ ਸੇਵਾ ਉੱਥੇ ਪਹੁੰਚਦਾ ਕਰੋ ਤੇ ਵੱਧ ਚੜ੍ਹ ਕੇ। ਇਹ ਮੌਕਾ ਜੇ, ਮੌਕਾ ਜੇ। ਉੱਦਾਂ ਲੰਗਰ ਬੜੇ ਲਾਏ ਆਪਾਂ, ਲਾਣੇ ਚਾਹੀਦੇ ਨੇ, ਠੀਕ ਹੈ, ਜਦੋਂ ਲੋੜ ਹੋਵੇ ਲਾਓ, ਕਿਉਂ ਨਹੀਂ ਗੁਰਪੁਰਬ ਮਨਾਵਾਂਗੇ, ਪਰ ਐਕਸੈਸ ਕੀਤਾ ਆਪਾਂ ਉਹ ਕੰਮ। ਹੁਣ ਮੌਕਾ ਆਇਆ ਜੇ ਜਿੱਥੇ ਤੁਸੀਂ ਮੈਂ ਮੈਂ ਕਹਿਣ ਮੈਂ ਕਹਿਣ ਨੂੰ ਕੋਈ ਸੰਕੋਚ ਨਹੀਂ ਹੈ। ਦਸ ਗੁਰਪੁਰਬ ਮਨਾਉਂਦੇ ਹੋ ਨਾ, ਦੋ ਤਿੰਨ ਨਾ ਮਨਾਵੋ, ਕੋਈ ਗੱਲ ਨਹੀਂ, ਗੁਰੂ ਖੁਸ਼ ਹੋਏਗਾ। ਉਹ ਜਿਹੜੇ ਗੁਰਪੁਰਬ ਮਨਾਣੇ ਜੇ ਲੱਖਾਂ ਰੁਪਈਆ ਉਜਾੜਨਾ, ਜੇ ਉਜਾੜਨਾ ਨਹੀਂ ਮੈਂ ਕਹਿੰਦਾ, ਚਲੋ ਉਹ ਵੀ ਉਹ ਵੀ ਮਿਸਯੂਜ਼ ਵੀ ਕਰਦੇ ਨਾ, ਖਾਣੀ ਤੇ ਦਾਲ ਸਬਜ਼ੀ ਹੈ, ਕਿੰਨਾ ਕੁ ਹੈ, ਚੱਲੇ ਪਾਣੀ ਆਣ ਸਾਢੇ ਤੇਰਾਂ ਮਣ ਦੇ ਹੋਰੀ ਇੰਨਾ ਕੁ ਖਾਣਾ ਹੁੰਦਾ ਤੇ ਪੱਚੀ ਸਟਾਲ ਲੱਗੇ ਹੁੰਦੇ ਨੇ ਤੇ ਵੇਸਟ ਹੀ ਹੁੰਦੇ ਨੇ ਨਾ। ਤੇ ਉਹ ਮੈਂ ਸਾਰੇ ਨਹੀਂ ਕਹਿੰਦਾ ਬੰਦ ਕਰ ਲਓ, ਕਿਉਂਕਿ ਜੀਭ ਲੱਗੀ ਹੈ ਸਾਰਿਆਂ ਦੇ, ਤੇ ਇਹ ਸਾਦੀ ਜੀਭ ਨਾ ਰੱਜੀਆਂ ਕਰ ਭੋਗ ਵਿਲਾਸੇ। ਪਰ ਫਿਰ ਵੀ ਮੈਂ ਬੇਨਤੀ ਕਰਾਂ ਵੀ ਦਸ ਗੁਰਪੁਰਬਾਂ ਚੋਂ, ਵੀਹ ਗੁਰਪੁਰਬਾਂ ਚੋਂ ਥੋੜ੍ਹੇ ਜਿਹੇ ਘਟਾ ਲਈਏ ਸਾਲ ਦੇ, ਇੱਧਰ ਪਾਸੇ ਦੇ ਦਈਏ ਤੇ ਭਲਾ ਹੋਏਗਾ, ਕੌਮ ਦਾ ਭਲਾ ਹੈਗਾ। ਪੰਜਾਬੀਅਤ ਹੈ ਇੱਥੇ, ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਨਾ ਕੋਈ ਕੁਛ ਹੈ, ਪੰਜਾਬੀ ਨੇ ਸਾਡੇ। ਮੈਂ ਤਾਂ ਇੰਨਾ ਜਾਣਦਾ ਤੇ ਪੰਜਾਬੀ ਪੰਜਾਬੀ ਹੁੰਦਾ, ਉਹ ਵੱਖਰੀ ਗੱਲ ਹੈ। ਸਰਬੱਤ ਦਾ ਭਲਾ ਕਰਨ ਵਾਲਿਓ, ਪਹਿਲੇ ਆਪਣੇ ਪਰਿਵਾਰ ਤੋਂ, ਫਿਰ ਕੌਮ ਤੋਂ, ਫਿਰ ਸਰਬੱਤ ਤੇ ਚੱਲਾਂਗੇ। ਤੇ ਜੇ ਪਰਿਵਾਰ ਦੇ ਵਿੱਚ ਕੋਈ ਭੁੱਖਾ ਹੈ ਤੇ ਜੇ ਕੌਮ ਦੇ ਵਿੱਚ ਅਸੀਂ ਕੁਛ ਨਹੀਂ ਕਰ ਪਾਏ ਤੇ ਸਰਬੱਤ ਦਾ ਭਲਾ ਨਹੀਂ ਕਰ ਸਕਦੇ।